ਗਿੱਲ ਸਾਹਿਬ, ਤੁਸੀਂ ਵੱਖ-ਵੱਖ ਖੇਤਰ ਦੇ ਖੜ੍ਹ ਦੇ ਵਿੱਚ, ਜਿਵੇਂ ਨਾਲ ਲੱਗਦੇ ਪਿੰਡ ਹੈ, ਤੁਸੀਂ ਪੂਰਾ ਜਿੰਮਾ ਚੱਕਿਆ ਹੋਇਆ। ਜਿਹੜੀਆਂ ਸੜਕਾਂ ਸਾਰੀਆਂ ਖਰਾਬ ਸੀ, ਖਸਤਾ ਹਾਲਤ ਹੋ ਚੁੱਕੀ ਸੀਗੀ, ਅੱਜ ਤੁਸੀਂ ਰੰਡਿਆਲੇ ਪਿੰਡ 'ਚ ਪਹੁੰਚੇ ਹੋ ਤਾਂ ਕੀ ਕਹੋਗੇ?
ਦੇਖੋ, ਅੱਜ ਅਸੀਂ ਅ, ਜਿਹੜਾ ਚੰਦੋਂ ਤੋਂ ਸ਼ੁਰੂ ਕੀਤਾ ਸੀ ਤੇ ਲਗਾਤਾਰ ਅਸੀਂ ਡੇਲੀ ਕਿਸੇ ਨਾ ਕਿਸੇ ਪੰਜ ਚਾਰ ਪਿੰਡਾਂ ਦੀ ਜਿਹੜੀ ਸੜਕ ਹੈ, ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਦੇ ਖੱਡੇ ਵਗੈਰਾ ਭਰ ਕੇ, ਉਹਨੂੰ ਪੈਚ ਵਰਕ ਕਰਕੇ ਉਹਨੂੰ ਮੋਟਰੇਬਲ ਬਣਾ ਰਹੇ ਹਾਂ, ਕਿਉਂਕਿ ਬਹੁਤ ਬੁਰਾ ਹਾਲ ਹੋਇਆ ਵਾ। ਲੋਕਾਂ ਦਾ ਆਣਾ ਜਾਣਾ ਜਿਹੜਾ ਬੱਚਿਆਂ ਦਾ, ਸਕੂਲਾਂ ਵਾਲਿਆਂ ਦਾ ਬਹੁਤ ਮਤਲਬ ਮੁਸ਼ਕਲ ਹੋਇਆ ਵਾ। ਸੋ ਉਸੀ ਤਹਿਤ ਅਸੀਂ ਅੱਜ ਰੰਡਿਆਲੇ ਪਿੰਡ ਆਏ ਹਾਂ। ਇਹ ਪੰਚਾਇਤਾਂ ਇਕੱਠੀਆਂ ਹੋ ਕੇ ਆਈਆਂ ਸੀ ਇਹ ਸੜਕ ਅੱਗੇ ਜਾਂਦੀ ਹੈ, ਸੋ ਅਗਲੇ ਪਿੰਡਾਂ ਨੂੰ ਵੀ ਇੱਥੇ ਬਹੁਤ ਲੋਕ ਜਾਂਦੇ ਨੇ। ਤੁਸੀਂ ਦੇਖਿਆ ਹਾਈਵੇ ਤੋਂ ਹੀ ਸੜਕ ਦਾ ਤੁਸੀਂ ਵੀ ਲੰਘ ਕੇ ਆਏ, ਕਿੰਨਾ ਬੁਰਾ ਹਾਲ ਹੈ, ਜਦ ਕਿ ਕਮੇਟੀ ਦੇ ਅੰਡਰ ਵੀ ਆਉਂਦੀ ਹੈ। ਪਰ ਅਸੀਂ ਫਿਲਹਾਲ ਕਮੇਟੀ ਨੇ ਤਾਂ ਚਲੋ ਜਦ ਇਹਦਾ ਕੰਮ ਲਾਉਣਾ, ਕਦ ਟੈਂਡਰ ਹੁੰਦੇ ਨੇ ਉਹ ਅਲੱਗ ਗੱਲ ਹੈ, ਪਰ ਅਸੀਂ ਇਹਦਾ ਟੈਂਪਰੇਰੀ ਹੱਲ ਕਰ ਰਹੇ ਹਾਂ। ਇਹਦੇ ਖੱਡੇ ਭਰ ਕੇ ਇਹਦਾ ਟੈਂਪਰੇਰੀ ਜਿਹੜਾ ਅਸੀਂ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਹੋਰ ਤੁਸੀਂ ਕਿੰਨੇ ਪਿੰਡਾਂ ਦੇ ਵਿੱਚ ਜਾ ਰਹੇ ਹੋ?
ਹਾਂਜੀ,
ਹੋਰ ਕਿੰਨੇ ਪਿੰਡਾਂ ਦੇ ਵਿੱਚ ਇਹਦੀ ਸ਼ੁਰੂਆਤ ਕਰ ਰਹੇ ਹੋ?
ਨਹੀਂ, ਹੋਰ ਜਿਵੇਂ ਜਿਵੇਂ ਦੇਖੋ ਸਾਨੂੰ ਪਤਾ ਵੀ ਕਿਹੜੇ ਪਿੰਡਾਂ ਜ਼ਿਆਦਾ ਜਿਹੜੇ ਹਾਲਾਤ ਖਰਾਬ ਨੇ, ਜਿੱਥੇ ਆਉਣਾ ਜਾਣਾ ਔਖਾ ਹੈ। ਕਈ ਪਿੰਡਾਂ 'ਚ ਠੀਕ ਵੀ ਹੈ, ਕਈ ਪਿੰਡਾਂ 'ਚ ਬਹੁਤ ਅਜੇ ਅਜੇ ਵੀ ਮੇਰਾ ਖਿਆਲ ਚਾਰ ਪੰਜ ਸੜਕਾਂ ਹੈਗੀਆਂ ਨੇ ਜਿੱਥੇ ਨਿਕਲਣਾ ਲੋਕਾਂ ਨੂੰ ਮੁਸ਼ਕਲ ਹੋਇਆ ਵਾ, ਡੇਲੀ ਆਉਣਾ ਜਾਣਾ ਲੋਕਾਂ ਦਾ ਮੁਸ਼ਕਲ ਆ। ਸੋ ਅਸੀਂ ਉਹਨਾਂ ਦਾ ਪੈਚ ਵਰਕ ਕਰਕੇ ਜਿਹੜਾ ਇਹ ਹੱਲ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪਿਛਲੇ ਦਿਨੋਂ ਤੁਸੀਂ ਘੜੋਤ ਪਿੰਡ 'ਚ ਵੀ ਗਏ ਸੀ, ਅੱਜ ਰੰਡਿਆਲਾ ਪਿੰਡ 'ਚ ਵੀ ਆਏ, ਕਿ ਇਹ ਸਰਕਾਰ ਕਿਉਂ ਨਹੀਂ ਜਾਗਦੀ ਇਸ ਵੇਲੇ?
ਨਹੀਂ, ਅਸੀਂ ਤਾਂ ਬੇਨਤੀ ਕਰ ਹੀ ਰਹੇ ਹਾਂ ਸਰਕਾਰ ਨੂੰ। ਸਰਕਾਰ ਕਹਿ ਰਹੀ ਹੈ ਵੀ ਬਰਸਾਤਾਂ ਨੇ, ਚਲੋ ਬਰਸਾਤ ਵੀ ਲੰਘ ਗਈ, ਬਰਸਾਤ ਵੀ ਮੌਨਸੂਨ ਪੰਦਰਾਂ ਤਰੀਕ ਤੋਂ ਬਾਅਦ ਵਾਪਸ ਹੋ ਰਿਹਾ, ਸੋ ਕੋਈ ਗੱਲ ਨਹੀਂ। ਅਸੀਂ ਕਹਿੰਦੇ ਹੁਣ ਤੁਸੀਂ ਇਨੀਸ਼ੀਏਟਿਵ ਲੈ ਕੇ, ਤੁਸੀਂ ਆਪ ਇੰਟਰਸਟ ਲੈ ਕੇ ਇਹਦਾ ਜਿਹੜਾ ਹਲਕੇ ਦਾ ਇਹ ਬਹੁਤ ਮਾੜਾ ਹਾਲ ਹੋਇਆ ਵਾ, ਬਹੁਤ ਵੱਡੇ ਬਹੁਮਤ ਨਾਲ ਲੋਕਾਂ ਨੇ ਤੁਹਾਨੂੰ ਜਿਤਾਇਆ, ਸੋ ਇਹ ਲੋਕਾਂ ਦੀ ਬਾਂਹ ਫੜੋ। ਜੋ ਸਮਾਂ ਲੰਘ ਗਿਆ, ਮੈਂ ਨਹੀਂ ਕਹਿੰਦਾ ਵੀ ਉਹ ਨਿਕਲ ਗਿਆ, ਉਹਨੂੰ ਕਦੇ ਨਿਕਲ ਗਿਆ ਤਾਂ ਨਿਕਲ ਗਿਆ, ਕੋਈ ਗੱਲ ਨਹੀਂ, ਪਰ ਜਿਹੜਾ ਹੁਣ ਅੱਗੇ ਆ ਤੁਸੀਂ ਇਹਨੂੰ ਸੰਭਾਲੋ। ਅਜੇ ਵੀ ਡੇਢ ਸਾਲ ਸਰਕਾਰ ਦਾ ਹੈਗਾ, ਸੋ ਹਲਕੇ ਦੀ ਸਾਰ ਲਓ, ਹਲਕਾ ਬਹੁਤ ਬੁਰੇ ਹਾਲ ਚੋਂ ਗੁਜ਼ਰ ਰਿਹਾ।
ਤੁਹਾਡਾ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਦਾ ਲੜਨ ਦਾ ਹੋਏਗਾ ਵਿਚਾਰ, ਉਹਦੇ ਬਾਰੇ ਤੁਹਾਡੀ ਕਿੱਥੇ ਜਾ ਰਹੇ ਪਿੰਡਾਂ 'ਚ?
ਨਹੀਂ, ਦੇਖੋ ਜੀ, ਬੰਦੇ ਦਾ ਤਾਂ ਦੇਖੋ ਅਸੀਂ ਤਾਂ ਪ੍ਰਮਾਤਮਾ ਨੂੰ ਮੰਨਣ ਵਾਲੇ ਬੰਦੇ ਆ ਜੀ, ਇੱਕ ਪਲ ਦਾ ਭਰੋਸਾ ਨਹੀਂ, ਪਤਾ ਨਹੀਂ ਸਤਾਈ ਆਉਣਾ ਕਿ ਨਹੀਂ ਆਉਣਾ, ਜਦ ਆਊਗਾ ਸਮਾਂ ਤਾਂ ਦੇਖਾਂਗੇ ਜੀ।
ਤਾਂ ਦੇਖੋ, ਲੋਕ ਵੀ ਤੁਹਾਡੇ ਨਾਲ ਜੁੜਦੇ ਜਾ ਰਹੇ, ਪਿੰਡਾਂ ਵਾਲੇ ਤਾਂ ਖਾਸ ਤੌਰ ਤੇ ਤੁਹਾਡੇ ਨਾਲ ਜੁੜ ਰਹੇ ਨੇ ਇਸ ਵੇਲੇ, ਤੁਹਾਡੀ ਸ਼ਲਾਘਾ ਕਰ ਰਹੇ ਨੇ।
ਨਹੀਂ, ਠੀਕ ਹੈ ਜੀ, ਸਾਡਾ ਇਹ ਪਰਿਵਾਰ ਨੇ ਜੀ ਸਾਡਾ, ਅਸੀਂ ਅਸੀਂ ਕੋਈ ਹਲਕੇ ਨੂੰ ਮੇਰਾ ਹਲਕਾ ਮੇਰਾ ਪਰਿਵਾਰ ਜੇ ਕਿਹਾ ਤਾਂ ਅੱਜ ਦੇਖੋ ਦੋ ਵਾਰ ਹਾਰਨ ਦੇ ਬਾਵਜੂਦ ਵੀ ਅਸੀਂ ਖੜ੍ਹੇ ਹਾਂ ਲੋਕਾਂ 'ਚ। ਫੇਰ ਦੁੱਖ ਦੇ ਸੁੱਖ ਦੇ, ਕਿਸੇ ਦੀ ਦੁੱਖ 'ਚ ਕਿਸੇ ਦੇ ਸੁੱਖ 'ਚ ਅਸੀਂ ਤਾਂ ਸ਼ਰੀਕ ਹੁੰਦੇ ਰਹਿੰਦੇ ਜੀ, ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ ਇੱਕ ਪਰਿਵਾਰ ਦੀ ਤਰ੍ਹਾਂ ਸਾਡੇ ਤਾਂ। ਸੋ ਉਹੀ ਪਿਆਰ ਹੈ ਲੋਕਾਂ ਦਾ ਵੀ। ਇਸੀ ਕਰਕੇ ਦੇਖੋ ਹੋਰ ਹੋਰ ਵੀ ਬੜੇ ਲੀਡਰ ਨੇ, ਹੋਰ ਵੀ ਸਾਡੇ ਹਲਕੇ 'ਚ ਬੜੇ ਲੋਕ ਨੇ, ਪਰ ਇਹ ਇਸ ਕਰਕੇ ਆਉਂਦੇ ਵੀ ਇਹਨਾਂ ਨੇ ਕੋਈ ਨਾ ਕੋਈ ਸਾਡਾ ਹੱਲ ਕਰਾਉਣਗੇ, ਇਸ ਕਰਕੇ ਸਾਡੇ ਕੋਲ ਆਏ ਸੀ। ਉਸੇ ਤਹਿਤ ਅਸੀਂ ਜਿਹੜਾ ਇਸ ਅੱਜ ਪਿੰਡ ਦੇ ਵਿੱਚ ਆਏ।
ਗਿੱਲ ਸਾਹਿਬ, ਪਿਛਲੇ ਦਿਨੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਏ ਸੀਗੇ ਪੰਜਾਬ ਦੀ ਪਤਾ ਕਰਨ ਹੜ੍ਹਾਂ ਦੇ ਬਾਰੇ, ਤੁਸੀਂ ਸੁਣੀ ਹੋਣੀ। ਤਾਂ ਉੱਥੇ ਇੱਕ ਆਪ ਦੇ ਐਮ ਐਲ ਏ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਸੋਲਾਂ ਸੌ ਕਰੋੜ ਬਹੁਤ ਘੱਟ ਹੈ। ਤਾਂ ਉਹ ਕਹਿੰਦੇ ਤੁਹਾਨੂੰ ਹਿੰਦੀ ਨਹੀਂ ਆਉਂਦੀ, ਇਹ ਲਫ਼ਜ਼ ਕਹਿੰਦੇ ਠੀਕ ਹੈ।
ਦੇਖੋ, ਉਹਨਾਂ ਦਾ ਕਹਿਣ ਦਾ ਮਤਲਬ ਇਹ ਨਹੀਂ ਸੀ, ਉਹਨੂੰ ਕਿਵੇਂ ਇੰਟਰਪ੍ਰੈਟ ਇੰਟਰਪ੍ਰੇਟ ਕੀਤਾ ਜਾਂਦਾ ਉਹ ਅਲੱਗ ਗੱਲ ਹੈ। ਉਹ ਸੋਲਾਂ ਸੌ ਕਰੋੜ ਇੱਕ ਟੋਕਨ ਦੇ ਕੇ ਗਏ ਨੇ ਵੀ ਆਹ ਤੁਸੀਂ ਜਿਹੜੇ ਕੰਮ ਸ਼ੁਰੂ ਹੋਣ ਵਾਲੇ ਨੇ ਸ਼ੁਰੂ ਕਰ ਲਓ। ਬਾਰਾਂ ਹਜ਼ਾਰ ਕਰੋੜ ਸਾਡਾ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪਿਆ, ਤੇਰਾਂ ਹਜ਼ਾਰ ਛੇ ਸੌ ਹੋ ਗਿਆ। ਜਦ ਕਿ ਚੀਫ ਸੈਕਟਰੀ ਦਾ ਤੁਸੀਂ ਬਿਆਨ ਕੱਢ ਕੇ ਦੇਖ ਲਓ, ਉਹਨੇ ਕਿਹਾ ਜਿਹੜਾ ਸਾਡਾ ਨੁਕਸਾਨ ਹੋਇਆ ਤੇਰਾਂ ਹਜ਼ਾਰ ਦੋ ਸੌ ਅਠਾਨਵੇਂ ਕਰੋੜ ਦਾ ਹੋਇਆ, ਜਦ ਕਿ ਉਹ ਤੇਰਾਂ ਹਜ਼ਾਰ ਛੇ ਸੌ ਕਰੋੜ ਦੇ ਕੇ ਵੀ ਕਿਹਾ ਵੀ ਉਹ ਤੋਂ ਬਗੈਰ ਵੀ ਜਿੰਨੇ ਮਕਾਨ ਢਹੇ ਨੇ ਉਹਨਾਂ ਦਾ ਅਲੱਗ ਤੋਂ ਪ੍ਰਧਾਨ ਮੰਤਰੀ ਕੋਟੇ ਚੋਂ, ਜਿੰਨੇ ਬੰਦਿਆਂ ਦੀ ਡੈਥ ਹੋਈ, ਜਿੰਨੇ ਪਸ਼ੂ ਸਾਡੇ ਮਰ ਗਏ ਨੇ, ਜਿੰਨੇ ਸਕੂਲ ਢਹੇ ਨੇ ਜਾਂ ਨੈਸ਼ਨਲ ਹਾਈਵੇ ਦਾ ਨੁਕਸਾਨ ਹੈ, ਉਹ ਵੀ ਪ੍ਰਧਾਨ ਮੰਤਰੀ ਕੋਟੇ ਚੋਂ ਅਲੱਗ ਤੋਂ ਦਿੱਤੇ ਜਾਣਗੇ।
ਤੇ ਜੇ ਹੋਰ ਵੀ ਨੁਕਸਾਨ ਜਿਹੜੀ ਪੰਜਾਬ ਸਰਕਾਰ ਦੱਸੇਗੀ, ਉਹ ਜ਼ਰੂਰ ਸੈਂਟਰ ਹੈ ਜਿਹੜਾ ਪੂਰਾ ਕਰਕੇ ਦੇਵੇਗਾ।
ਨਹੀਂ, ਉਹਨਾਂ ਨੇ ਇਹ ਲਫ਼ਜ਼ ਕਿਹਾ ਕਿ ਤੁਹਾਨੂੰ ਹਿੰਦੀ ਆਉਂਦੀ ਨਹੀਂ। ਦੇਖੋ, ਪੰਜਾਬ 'ਚ ਜੇ ਪੰਜਾਬੀ ਦੀ ਤੁਸੀਂ ਬੇਇੱਜ਼ਤੀ ਕਰੋਗੇ ਤਾਂ ਮਾੜੀ ਗੱਲ ਹੈ ਜੀ।
ਨਹੀਂ, ਦੇਖੋ ਇਹ ਗੱਲ ਕਿਵੇਂ ਇੰਟਰਪ੍ਰੇਟ, ਉਹ ਉਹਨਾਂ ਦੇ ਸੀਐਸ ਤੇ ਗੱਲ ਕਰਦੀ ਵੀ ਤੁਹਾਨੂੰ ਸੀਐਸ ਨੇ ਦੱਸਿਆ ਤੇਰਾਂ ਹਜ਼ਾਰ ਦੋ ਸੌ ਅਠਾਨਵੇਂ ਕਰੋੜ ਮੰਗਿਆ, ਵੀ ਤੁਹਾਨੂੰ ਉਹਨਾਂ ਨੇ ਸਮਝਾਇਆ ਵੀ ਤੁਹਾਨੂੰ ਹਿੰਦੀ 'ਚ ਸਮਝ 'ਚ ਬੋਲਿਆ ਉਹਨਾਂ ਨੇ ਵੀ ਦੋ ਤੇਰਾਂ ਹਜ਼ਾਰ ਦੋ ਸੌ ਅਠਾਨਵੇਂ ਕਰੋੜ ਮੰਗਿਆ ਤੇ ਮੈਂ ਤੇਰਾਂ ਹਜ਼ਾਰ ਛੇ ਸੌ ਕਰੋੜ ਤੁਹਾਡੇ ਕੋਲ ਦੇ ਕੇ ਜਾ ਰਿਹਾ। ਬਾਰਾਂ ਹਜ਼ਾਰ ਪਹਿਲਾਂ ਪਿਆ, ਸੋਲਾਂ ਸੌ ਮੈਂ ਹੁਣ ਦੇ ਕੇ, ਫੇਰ ਲੋੜ ਹੋਈ ਤਾਂ ਫੇਰ ਦੇਵਾਂਗੇ। ਪਰ ਉਹ ਨਾ ਇੱਕ ਮੁੱਦਾ ਮੁੱਦਾ ਨਹੀਂ, ਉਹ ਮੁੱਦਾ ਭੜਕਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਗਿੱਲ ਸਾਹਿਬ, ਗਿੱਲ ਸਾਹਿਬ, ਇੱਕ ਇੱਕ ਗੱਲ ਤਾਂ ਹੈ ਨਹੀਂ ਭੜਕਾਉਣ ਦੀ, ਇੱਕ ਗੱਲ ਤਾਂ ਹੈ, ਤੁਸੀਂ ਪੰਜਾਬ ਦੇ ਜਾ ਕੇ ਪੰਜਾਬੀ ਦੀ ਬੇਇੱਜ਼ਤੀ ਕਰਕੇ ਜਾ ਰਹੇ ਹੋ, ਇਹ ਤਾਂ ਮਾੜੀ ਗੱਲ ਹੈ ਨਾ।
ਬਿਲਕੁਲ ਨਹੀਂ, ਇਹ ਹੁਣ ਤੁਸੀਂ ਉੱਥੇ ਹਾਜ਼ਰ ਨਹੀਂ ਤੇ ਨਾ ਮੈਂ ਹਾਜ਼ਰ ਸੀ। ਉਹ ਕਹਿੰਦੇ ਵੀ ਨਹੀਂ ਗੱਲ ਕਹੀ, ਇਦਾਂ ਦੀ ਇਦਾਂ ਦੀ ਗੱਲ ਨਹੀਂ ਕਹੀ। ਉਹ ਹੁਣ ਉਹਨੂੰ ਇੰਟਰਪ੍ਰੇਟ ਕਿਵੇਂ ਕਰ ਰਹੇ ਆ, ਉਹ ਅਲੱਗ ਗੱਲ ਹੈ, ਕਿਉਂਕਿ ਆਪਾਂ ਤਾਂ ਉੱਥੇ ਹਾਜ਼ਰ ਨਹੀਂ ਸੀ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਖਾਲਸਾ ਜੀ ਦਾ ਨਾਮ ਮੇਰਾ ਸਤਨਾਮ ਸਿੰਘ ਜੀ, ਪਿੰਡ ਰੰਡਿਆਲਾ।
ਜੀ, ਤਾਂ ਬਾਈ ਜੀ, ਅੱਜ ਤੁਹਾਡੇ ਪਿੰਡ ਦੀ ਜਿਹੜੀ ਖਸਤਾ ਹਾਲਤ ਸੀਗੀ ਕਿ ਰਾਣਾ ਰਣਜੀਤ ਸਿੰਘ ਗਿੱਲ ਉਰੇ ਪਹੁੰਚੇ ਆ, ਸੜਕ ਦੇ ਵਿੱਚ ਗਟਕਾ ਪਾਇਆ ਜਾ ਰਿਹਾ ਹੈ, ਤਾਂ ਉਹਨਾਂ ਦੇ ਕਿਤੇ ਟੈਂਪਰੇਰੀ ਆਰਜੀ ਕੰਮ ਕਰਵਾਇਆ ਜਾ ਰਿਹਾ, ਤਾਂ ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਜੀ ਗਿੱਲ ਸਾਹਿਬ ਸਾਡੇ ਇਲਾਕੇ ਦੇ ਆ, ਉਰੇ ਦੇ ਸਾਡੇ ਮਤਲਬ ਅਹੁਦੇ ਨੇ। ਇਹਨਾਂ ਨੇ ਬਿਨਾਂ ਉਹ ਤੋਂ ਵੀ ਪਾਰਟੀ 'ਚ ਮੰਨ ਲਓ ਨਾ ਤਾਂ ਕਿਤੇ ਅਹੁਦੇ 'ਤੇ ਆ ਇਹ, ਨਾ ਕੋਈ ਮੰਤਰੀ ਹੈ। ਇਹਨਾਂ ਆਪਣੇ ਉਹਨਾਂ 'ਤੇ ਵੀ ਫਿਰ ਵੀ ਸਮਾਜ ਦਾ ਬਹੁਤ ਕੰਮ ਕਰ ਰਹੇ, ਸਮਾਜ ਸੇਵਕ ਦਾ ਪਹਿਲਾਂ ਵੀ ਕੰਮ ਕਰਿਆ ਨੇ, ਹੁਣ ਵੀ ਕਰ ਰਹੇ ਆ ਜੀ। ਇਹ ਜਿਹੜੀ ਸਰਕਾਰ ਦੀ ਸਾਡੀ ਜਿਹਨੂੰ ਅਸੀਂ ਚੁਣਿਆ ਤਾਂ ਉਹ ਸਿਰਫ ਵੋਟਾਂ ਲੈ ਕੇ ਚਲੇ ਗਏ, ਮੁੜ ਕੇ ਉਹਨਾਂ ਆਪਣੀ ਸ਼ਕਲ ਵੀ ਨਹੀਂ ਦਿਖਾਈ ਸਾਨੂੰ ਆ ਕੇ ਇੱਥੇ ਵੀ ਅਸੀਂ ਹੈਗੇ ਜਾਂ ਨਹੀਂ ਹੈਗੇ।
ਦੇਖੋ, ਅੱਜ ਬਰਸਾਤਾਂ ਵੀ ਖਤਮ ਹੋ ਰਹੀਆਂ ਆ, ਮਾੜੀ ਹਾਲਤ ਹੋ ਚੁੱਕੀ ਹੈ ਸੜਕਾਂ ਤੇ। ਦੇਖੋ, ਲੋਕਾਂ ਨੇ ਰਾਹ ਕਿਤੇ ਤੁਸੀਂ ਕੰਮਾਂ ਤੇ ਵੀ ਜਾਣਾ ਹੈ, ਬੱਚਿਆਂ ਨੇ ਸਕੂਲ ਵੀ ਜਾਣਾ ਹੈ, ਤਾਂ ਸਰਕਾਰਾਂ ਕਿਉਂ ਨਹੀਂ ਦੇਖਦੀਆਂ ਇਹਨਾਂ ਚੀਜ਼ਾਂ?
ਜਿਹੜੀ ਸਰਕਾਰਾਂ ਕੋਲ ਅਸੀਂ ਐਪਲੀਕੇਸ਼ਨਾਂ ਵੀ ਦੇ ਕੇ ਆਏ, ਜਿਹੜਾ ਇੱਥੇ ਆਮ ਆਪ ਪਾਰਟੀ ਦਾ ਦਫ਼ਤਰ ਬਣਿਆ ਖੈੜ ਦੇ ਵਿੱਚ, ਉਹ ਕਹਿੰਦੇ ਵੀ ਅਸੀਂ ਮਿਲੋ ਆ ਕੇ, ਉਹ ਇੱਥੇ ਤਾਂ ਬਹਿੰਦੇ ਨਹੀਂ ਹੈਗੇ। ਪਹਿਲੀ ਗੱਲ ਤਾਂ ਬਹਿੰਦੇ ਨਹੀਂ ਇੱਥੇ ਅਤੇ ਨਾ ਉਹ ਟਾਈਮ ਦਿੰਦੇ ਮਿਲਣ ਦਾ। ਬਹੁਤ ਵਾਰ ਹੀ ਜਾ ਕੇ ਆਏ ਆ, ਲੈਟਰ ਵੀ ਦੇ ਕੇ ਉਹਨਾਂ ਨੇ ਆਪਣੇ ਪਿੰਡ ਦੇ ਲਿਖ ਕੇ ਵੀ ਸਾਡੇ ਪਿੰਡ ਦੀ ਇੰਨੀ ਹਾਲਤ ਖਸਤਾ ਏ। ਤਕਰੀਬਨ ਤਿੰਨ ਮਹੀਨੇ ਹੋ ਗਏ ਸਾਨੂੰ ਲੈਟਰ ਦਿੱਤੇ ਨੂੰ, ਉਹਦਾ ਕੋਈ ਅਜੇ ਤੱਕ ਜਵਾਬ ਨਹੀਂ ਮਿਲਿਆ, ਨਾ ਉਹਨੇ ਦੁਬਾਰਾ ਆ ਕੇ ਸਾਡੀ ਸਾਰ ਪੁੱਛੀ ਵੀ ਇੱਥੇ ਕੀ ਕਰੀ ਆ ਕੇ ਜਾਂ ਆ ਕੇ ਸਾਨੂੰ ਮਿਲੇ, ਨਾ ਸਾਡੇ ਕੋਲ ਆਏ ਦੁਬਾਰੇ ਅੱਜ ਤੱਕ ਇਹ।
ਦੇਖੋ, ਗਿੱਲ ਸਾਹਿਬ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਤਾਂ ਲੋਕਾਂ ਦੀ ਸੇਵਾ ਕਰਨੀ ਆ। ਅੱਜ ਦੇਖੋ, ਪਰਸੋਂ ਘਟੋਰ ਪਿੰਡ 'ਚ ਗਏ ਸੀਗੇ, ਅੱਜ ਤੁਹਾਡੇ ਰੰਡਿਆਲੇ ਪਿੰਡ ਵਿੱਚ ਆਏ ਆ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਗਿੱਲ ਸਾਹਿਬ ਸਾਡੇ ਇਲਾਕੇ ਦੇ, ਇਹਨਾਂ ਨੇ ਪਹਿਲਾਂ ਵੀ ਸੇਵਾ ਕੀਤੀ, ਸਮਾਜ ਸੇਵਾ ਪਹਿਲਾਂ ਤੋਂ ਕਰਦੇ ਨੇ, ਹੁਣ ਵੀ ਸਮਾਜ ਸੇਵਾ ਕਰਦੇ ਨੇ। ਅਗਰ ਆਉਣ ਸਮੇਂ ਵਿੱਚ ਸਾਡੇ ਗਿੱਲ ਸਾਹਿਬ ਸਾਡੇ ਇਲਾਕੇ ਦੇ ਮੰਤਰੀ ਬਣਦੇ ਆ, ਐਮ ਐਲ ਏ ਬਣਦੇ ਆ, ਤਾਂ ਸਾਡੇ ਇਲਾਕੇ ਦਾ ਸੁਧਾਰ ਹੋ ਜਾਊਗਾ, ਕਿਉਂਕਿ ਅੱਜ ਤੱਕ ਜਿੰਨੇ ਵੀ ਸਾਡੇ ਇਲਾਕੇ 'ਚ ਬਣੇ ਆ ਉਰੇ, ਉਹਨਾਂ ਸਾਡੇ ਇਲਾਕੇ ਬਾਰੇ ਕੁਝ ਨਹੀਂ ਕੀਤਾ। ਖਰੜ ਖਰੜ ਇਲਾਕੇ ਦਾ ਕੁਝ ਵੀ ਨਹੀਂ ਕੀਤਾ ਅੱਜ ਤੱਕ ਕਿਸੇ ਨੇ ਵੀ। ਐਮ ਐਲ ਏ ਬਣੇ ਪਹਿਲਾਂ ਵੀ, ਉਹਨਾਂ ਨੇ ਕੋਈ ਸਾਡੀ ਸਾਰ ਨਹੀਂ ਪੁੱਛੀ ਆ ਕੇ।